ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ 1064 ਅੰਗ ਤੇ ਸ਼ਬਦ ਉਚਾਰਨ ਕਰਦੇ। ਮਾਰੂ ਮਹੱਲਾ ਤੀਜਾ। ਕਾਇਆ ਕੰਚਨ ਸਬਦ ਵਿਚਾਰਾ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਬਚਨ ਕਰਦੇ ਹਨ, ਸੰਸਾਰ ਨੂੰ ਵਰ ਦਿੰਦੇ। ਕਹਿੰਦੇ ਜਿਹੜੀ ਕਾਇਆ ਹੈ, ਜਿਹੜਾ ਸਰੀਰ ਹੈ, ਸੋਨਾ ਬਣ ਜਾਂਦਾ। ਕਿੱਡਾ ਵਰ ਦਿੱਤਾ। ਕਾਇਆ ਕੰਚਨ ਸ਼ਬਦ ਵਿਚਾਰਾ। ਸ਼ਬਦ ਦੀ ਵਿਚਾਰ ਦੇ ਨਾਲ ਇਹ ਜਿਹੜੀ ਦੇਹ ਹੈ, ਇਹ ਸੋਨਾ ਬਣ ਜਾਂਦੀ। ਨਹੀਂ, ਇਹ ਮਿੱਟੀ ਹੈ, ਮਿੱਟੀ ਮਿੱਟੀ 'ਚ ਰਲ ਜਾਂਦੀ ਹੈ। ਸੋਨਾ ਸੁਨਿਆਰ ਕੋਲ ਚਲਿਆ ਜਾਂਦਾ। ਸੁਨਿਆਰ ਸੋਨੇ ਨੂੰ ਰੱਖਦਾ, ਮਿੱਟੀ ਨਹੀਂ ਰੱਖਦਾ। ਇਹ ਦੇਹ ਸੋਨੇ ਦੀ ਬਣ ਜਾਂਦੀ ਹੈ। ਬਣਦੀ ਕਿਸ ਤਰ੍ਹਾਂ? ਕਾਇਆ ਕੰਚਨ ਸ਼ਬਦ ਵਿਚਾਰਾ। ਸ਼ਬਦ ਦੀ ਵਿਚਾਰ ਦੇ ਨਾਲ ਇਹ ਦੇਹ ਸੋਨੇ ਦੀ ਬਣ ਜਾਂਦੀ। ਤਿੱਥੇ ਹਰ ਵਸੇ, ਕਹਿੰਦੇ ਉੱਥੇ ਫਿਰ ਹਰ ਵਸਦਾ ਹੈ। ਰੱਬ ਉਸ ਜਗ੍ਹਾ ਵਸਦਾ ਹੈ ਜਿੱਥੇ ਮਿੱਟੀ ਖਤਮ ਹੋ ਜਾਂਦੀ ਹੈ, ਸੋਨੇ ਦਾ ਮਹਿਲ ਬਣ ਜਾਂਦਾ। ਇਹ ਦੇਹ ਸੋਨੇ ਦਾ ਮਹਿਲ ਬਣ ਜਾਂਦੀ ਹੈ। ਤਿੱਥੇ ਹਰ ਵਸੇ ਜਿਸ ਦਾ ਅੰਤ ਨਾ ਪਾਰਾਵਾਰਾ। ਕਹਿੰਦੇ ਅੰਦਰ ਵਸ ਜਾਂਦਾ। ਕਿਹੜੀ ਦੇਹ ਵਿੱਚ ਵਸਦਾ ਉਹ? ਜਿਹੜੀ ਦੇਹ ਸੋਨੇ ਦੀ ਬਣ ਜਾਂਦੀ ਹੈ। ਕਿਹੜੀ ਦੇਹ ਸੋਨੇ ਦੀ ਬਣਦੀ ਹੈ? ਜਿਹੜੀ ਦੇਹ ਸ਼ਬਦ ਦੀ ਵਿਚਾਰ ਕਰਦੀ ਹੈ। ਅਨਦਿਨ ਹਰ ਸੇਵੈ, ਕਹਿੰਦੇ ਅਨਦਿਨ ਹਰ ਰੋਜ਼, ਅਨਦਿਨ ਹਰ ਸੇਵੇ ਸੱਚੀ ਬਾਣੀ। ਕਹਿੰਦੇ ਕਿਹੜੀ ਚੀਜ਼ ਦੀ ਸੇਵਾ ਕਰਨੀ ਹੈ? ਸੱਚੀ ਬਾਣੀ ਦੀ ਸੇਵਾ, ਰੱਬ ਦੀ ਸੇਵਾ।
ਅਨਦਿਨ ਹਰ ਸੇਵੇ ਸੱਚੀ ਬਾਣੀ, ਹਰ ਜੀਉ ਸ਼ਬਦ ਮਿਲੈਂਦਾ। ਕਹਿੰਦੇ ਫਿਰ ਹਰ ਇਹ ਜੀਉ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ, ਇਸ ਬੰਦੇ ਨੂੰ ਆਪਣੇ ਨਾਲ ਮਿਲਾ ਲੈਂਦਾ। ਕਦੋਂ ਮਿਲਾਉਂਦਾ? ਜਦੋਂ ਅਨਦਿਨ ਹਰ ਦੀ ਸੇਵਾ ਕਰਦੇ। ਹੁਣ ਹਰ ਦਾ ਭੁਲੇਖਾ ਸੀ, ਤਾਂ ਹੀ ਪਾਤਸ਼ਾਹ ਨੇ ਨਾਲ ਸੱਚੀ ਬਾਣੀ ਲਿਖ ਦਿੱਤਾ ਹੈ। ਬਾਣੀ ਦੀ ਸੇਵਾ ਰੱਬ ਦੀ ਸੇਵਾ ਹੈ। ਕਹਿੰਦੇ ਇਸ ਦੀ ਰੋਜ਼ ਸੇਵਾ ਕਰਨ ਦੇ ਨਾਲ ਰੱਬ ਆਪਣੇ ਨਾਲ ਮਿਲਾ ਲੈਂਦਾ ਹੈ। ਹਰ ਚੇਤੇ ਤਿਨ ਬਲਿਹਾਰੇ ਜਾਉ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਬਚਨ ਦਿੰਦੇ ਹਨ, ਕਹਿੰਦੇ ਜਿਹੜੇ ਭਾਈ ਰੱਬ ਨੂੰ ਚੇਤੇ ਕਰਦੇ ਹਨ, ਜਿਹੜੇ ਰੱਬ ਦੀ ਸੇਵਾ ਕਰਦੇ ਹਨ, ਜਿਹੜੀ ਬਾਣੀ ਦੀ ਸੇਵਾ ਕਰਦੇ ਹਨ, ਮੈਂ ਉਹਨਾਂ ਤੋਂ ਬਲਿਹਾਰੇ ਜਾਂਦਾ। ਗੁਰ ਕੇ ਸ਼ਬਦ ਤਿਨ ਮੇਲ ਮਿਲਾਓ। ਕਹਿੰਦੇ ਗੁਰ ਦੇ ਸ਼ਬਦ ਨਾਲ ਉਹਨਾਂ ਨਾਲ ਮੇਲ ਹੋ ਜਾਂਦਾ। ਗੁਰ ਕੇ ਸ਼ਬਦ ਤਿਨ ਮੇਲ ਮਿਲਾਓ, ਤਿਨ ਕੀ ਧੂਰ ਲਾਈ ਮੁਖ ਮਸਤਕ। ਉਹਨਾਂ ਦੀ ਧੂੜ, ਕਿਹਨਾਂ ਦੀ? ਗੁਰ ਕੇ ਸ਼ਬਦ, ਜਿਨ੍ਹਾਂ ਦੇ ਕੋਲ ਗੁਰੂ ਦਾ ਸ਼ਬਦ ਹੈ, ਜਿਹੜੇ ਗੁਰੂ ਦੇ ਸ਼ਬਦ ਦੀ ਸੇਵਾ ਕਰਦੇ, ਕਹਿੰਦੇ ਜੇ ਉਹਨਾਂ ਦੀ ਧੂੜ ਮਿਲ ਜਾਵੇ, ਤਿਨ ਕੀ ਧੂਰ ਲਾਈ ਮੁਖ ਮਸਤਕ, ਸਤ ਸੰਗਤ ਬਹਿ ਗੁਣ ਗਾਇੰਦਾ। ਕਹਿੰਦਾ ਉਹਨਾਂ ਦੀ ਸੱਚੀ ਸੰਗਤ ਦੇ ਵਿੱਚ ਮੈਂ ਉਹਨਾਂ ਦੇ ਗੁਣਾਂ ਦਾ ਗਾਇਨ ਕਰ। ਹਰ ਕੇ ਗੁਣ ਗਾਵਾਂ ਜੇ ਹਰ ਪ੍ਰਭ ਭਾਵਾਂ। ਕਹਿੰਦੇ ਹਰ ਦੇ ਗੁਣਾਂ ਨੂੰ ਤਾਂ ਮੈਂ ਗਾ ਸਕਦਾ ਜੇ ਹਰ ਨੂੰ ਭਾਉਂਦਾ। ਅੰਤਰ ਹਰ ਨਾਮ ਸ਼ਬਦ ਸੁਹਾਵਾਂ। ਕਹਿੰਦੇ ਅੰਦਰ ਵਿੱਚ ਹਰ ਹੈ, ਅੰਦਰ ਵਿੱਚ ਰੱਬ ਹੈ। ਹਰ ਨਾਮ ਸ਼ਬਦ ਸੁਹਾਵਾਂ, ਕਹਿੰਦੇ ਸ਼ਬਦ ਦੇ ਨਾਲ ਸੋਹਣਾ ਬਣਦਾ, ਸ਼ਬਦ ਦੇ ਨਾਲ ਵਡਿਆਈ। ਗੁਰਬਾਣੀ ਚੌ ਕੁੰਡੀ ਸੁਣੀਐ, ਕਹਿੰਦੇ ਚਾਰੇ ਕੁੰਡਾਂ ਦੇ ਵਿੱਚ ਬਾਣੀ ਸੁਣੀ। ਸਾਚੇ ਨਾਮ ਸਮਾਇੰਦਾ, ਕਹਿੰਦੇ ਸੱਚੇ ਨਾਮ ਦੇ ਵਿੱਚ ਹੀ ਫਿਰ ਸਮਾ ਜਾਂਦਾ। ਸੋ ਜਨ ਸਾਚਾ ਜੇ ਅੰਤਰ ਭਾਲੇ। ਕਹਿੰਦੇ ਉਹ ਜਨ ਸੱਚਾ ਹੈ ਜਿਹੜਾ ਅੰਦਰ ਦੇ ਵਿੱਚ ਰੱਬ ਨੂੰ ਭਾਲਦਾ ਹੈ। ਦੁਨੀਆ ਆਪਣੇ ਆਪ ਨੂੰ ਸੱਚਾ ਦੱਸਦੀ ਹੈ, ਲੇਕਿਨ ਗੁਰੂ ਨਾਨਕ ਪਾਤਸ਼ਾਹ ਉਸ ਨੂੰ ਸੱਚਾ ਮੰਨਦੇ ਹਨ ਜਿਹੜਾ ਅੰਦਰ ਦੇ ਵਿੱਚ ਪਰਮਾਤਮਾ ਨੂੰ ਲੱਭਦਾ ਹੈ।
ਸੋ ਜਨ ਸਾਚਾ ਜੇ ਅੰਤਰ ਭਾਲੇ। ਅਸੀਂ ਕਿ ਜਨ ਵੀ ਉਹੀ ਹੈ ਜਿਹੜਾ ਅੰਦਰ ਦੇ ਚ ਰੱਬ ਨੂੰ ਭਾਲ ਲੈਂਦਾ ਹੈ, ਜਿਹੜਾ ਅੰਦਰ ਦੇ ਚ ਰੱਬ ਨੂੰ ਲੱਭ ਲੈਂਦਾ, ਉਹ ਜਨ ਬਣ ਜਾਂਦਾ। ਉਹ ਇਸ ਮਨੁੱਖ ਤੋਂ ਫਿਰ ਜਨ ਬਣ ਜਾਂਦਾ ਜਿਹੜਾ ਅੰਦਰ ਦੇ ਚ ਰੱਬ ਨੂੰ ਭਾਲ ਲੈਂਦਾ। ਗੁਰ ਕੇ ਸ਼ਬਦ ਹਰ ਨਦਰ ਨਿਹਾਲੈ। ਕਹਿੰਦੇ ਗੁਰ ਦੇ ਸ਼ਬਦ ਨਾਲ ਹਰ ਨਦਰ, ਕਹਿੰਦੇ ਰੱਬ ਉਧਰ ਨਜ਼ਰ ਕਰਦਾ। ਰੱਬ ਕਿੱਧਰ ਦੇਖਦਾ? ਗੁਰ ਕੇ ਸ਼ਬਦ ਕੰਨੀ। ਜਦੋਂ ਸ਼ਬਦ ਨੂੰ ਸੁਣਦਾ, ਫਿਰ ਰੱਬ ਉਧਰ ਨਿਗਾਹ ਕਰਦਾ। ਇਸ ਤਰ੍ਹਾਂ ਬੱਚਾ ਇੱਕ ਜਦੋਂ ਬੁਲਾਉਂਦਾ ਹੈ ਨਾ ਮਾਂ ਨੂੰ, ਫਿਰ ਮਾਂ ਉਧਰ ਦੇਖਦੀ ਹੈ। ਐਕਣੀ ਰੱਬ ਸਾਡੇ ਵੱਲ ਕਦੋਂ ਦੇਖਦਾ? ਜਦੋਂ ਰੱਬ ਸ਼ਬਦ ਨੂੰ ਸੁਣਦਾ ਹੈ, ਫਿਰ ਰੱਬ ਨੇ ਸਾਡੇ ਵੱਲ ਵੇਖਣਾ। ਨਹੀਂ, ਉਹ ਆਪਣੀ ਨਜ਼ਰ ਪੁੱਠੀ ਕਰ ਲੈਂਦਾ ਹੈ, ਹੋਰ ਪਾਸੇ ਨੂੰ ਦੇਖਦਾ। ਜਦੋਂ ਸ਼ਬਦ ਨੂੰ ਸੁਣਦਾ, ਫਿਰ ਸਾਡੇ ਵੱਲ ਵੇਖਦਾ। ਗੁਰ ਕੇ ਸ਼ਬਦ ਹਰ ਨਦਰ, ਕਹਿੰਦੇ ਗੁਰ ਦੇ ਸ਼ਬਦ ਨਾਲ ਹਰ ਦੀ ਨਜ਼ਰ ਪੈਂਦੀ ਹੈ, ਰੱਬ ਨਿਗਾਹ ਕਰਦਾ ਉੱਧਰ। ਬਿਲਕੁਲ ਪ੍ਰਤੱਖ ਕਰ ਦਿੱਤਾ ਹੈ ਕਿ ਰੱਬ ਕਿੱਧਰ ਦੇਖਦਾ, ਕਿਸ ਵੱਲ ਵੇਖਦਾ। ਜਿਹੜੀ ਰਸਨਾ ਵਿੱਚੋਂ ਸ਼ਬਦ ਦੀ ਆਵਾਜ਼ ਸੁਣਦਾ ਹੈ, ਰੱਬ ਉੱਧਰ ਨੂੰ ਦੇਖਣ ਲੱਗ ਜਾਂਦਾ। ਜੇ ਨਾ ਦੇਖੇ, ਜੇ ਨਿਗਾਹ ਆਪਣੀ ਨਜ਼ਰ ਪੁੱਠੀ ਕਰ ਲਵੇ, ਨਦਰ ਉਪਟੀ ਜੇ ਕਰੇ ਸੁਲਤਾਨਾ ਕਾਇ ਕਰੇਂਦਾ, ਦਰ ਮੰਗਨ ਭੀਖ ਨਾ ਪੈਂਦਾ। ਫਿਰ ਨਿਗਾਹ ਪੁੱਠੀ ਹੋ ਜਾਂਦੀ ਹੈ। ਜਦੋਂ ਸ਼ਬਦ ਨੂੰ ਸੁਣਦਾ ਹੈ, ਫਿਰ ਉਧਰ ਦੇਖਣ ਲੱਗ ਜਾਂਦਾ। ਇੱਥੇ ਹੀ ਗੁਣ ਭੇਦ ਬਣਿਆ ਹੋਇਆ। ਸ਼ਬਦ ਨੂੰ ਸੁਣ ਕੇ ਉਹ ਉਧਰ ਦੇਖਦਾ ਹੈ, ਲੇਕਿਨ ਸ਼ਬਦ ਅਸੀਂ ਤਾਂ ਹੀ ਗਾਵਾਂਗੇ, ਤਾਂ ਹੀ ਵਜਾਵਾਂਗੇ ਸ਼ਬਦ ਨੂੰ, ਤਾਂ ਹੀ ਬੋਲਾਂਗੇ ਜੇ ਸਾਡੇ ਕੋਲ ਹੈਗਾ, ਤਾਂ ਹੀ ਵਰਤਾਂਗੇ ਕਿਸੇ ਚੀਜ਼ ਨੂੰ ਜੇ ਸਾਨੂੰ ਕਿਸੇ ਨੇ ਦਿੱਤੀ ਹੈ। ਚੀਜ਼ ਸਾਡੇ ਕੋਲ ਹੈ ਹੀ ਨਹੀਂ, ਫਿਰ ਕਿਹੜੀ ਚੀਜ਼ ਵਜਾਵਾਂਗੇ, ਕਿਹੜਾ ਸ਼ਬਦ ਵਜਾਵਾਂਗੇ? ਪਹਿਲਾਂ ਚੀਜ਼ ਦੀ, ਸ਼ਬਦ ਦੀ ਪ੍ਰਾਪਤੀ ਹੈ, ਫਿਰ ਸ਼ਬਦ ਦਾ ਜਾਪ ਹੈ।
ਜਾਪ ਤਵੇਂ ਕਰਾਂਗੇ ਜੇ ਸਾਨੂੰ ਸ਼ਬਦ ਮਿਲੂਗਾ। ਪਹਿਲਾਂ ਸ਼ਬਦ ਪ੍ਰਾਪਤ ਕਰਨਾ, ਫਿਰ ਸ਼ਬਦ ਦਾ ਸਿਮਰਨ ਕਰਨਾ, ਫਿਰ ਰੱਬ ਨੇ ਉਧਰ ਵੇਖਣਾ। ਗੁਰ ਕੇ ਸ਼ਬਦ ਹਰ ਨਦਰ, ਰੱਬ ਨੇ ਨਿਗਾਹ ਕਰ ਲਈ, ਨਿਹਾਲੇ ਕਹਿੰਦੇ ਫਿਰ ਨਿਹਾਲ ਹੋ ਗਿਆ। ਜਿਹੜਾ ਹੋਣ ਵਾਲਾ ਹਾਲ ਹੈ ਨਾ, ਇਹ ਬਦਲ ਜਾਣਾ ਹੈ। ਫਿਰ ਭਗਤਾਂ ਕੀ ਚਾਲ ਨਿਰਾਲੀ, ਚਾਲ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ। ਭਗਤਾਂ ਦੀ ਚਾਲ ਫਿਰ ਨਿਰਾਲੀ ਹੋ ਜਾਂਦੀ ਹੈ। ਜਿਹੜੇ ਕਰਮ ਲੋਕ ਕਰਦੇ ਹਨ, ਭਗਤ ਕਰਦੇ ਨਹੀਂ, ਉਹ ਇਹਨਾਂ ਤੋਂ ਨਿਰਾਲੇ ਹੋ ਜਾਂਦੇ ਹਨ। ਲੇਕਿਨ ਅਸੀਂ ਨਿਰਾਲਾ ਕੇਵਲ ਤੇ ਕੇਵਲ ਆਪਣਾ ਭੇਖ ਬਦਲ ਕੇ ਕਰਦੇ ਹਾਂ। ਭੇਖ ਬਦਲਣ ਦੀ ਲੋੜ ਨਹੀਂ ਹੈ, ਲੋੜ ਤਾਂ ਮਨ ਨੂੰ ਬਦਲਣ ਦੀ ਹੈ। ਮਨ ਸ਼ਬਦ ਦੇ ਨਾਲ ਬਦਲਿਆ ਜਾਂਦਾ ਹੈ। ਗਿਆਨ ਅੰਜਨ ਪਾਏ, ਕਹਿੰਦੇ ਗਿਆਨ ਦਾ ਅੰਜਨ, ਜਦੋਂ ਗਿਆਨ ਦਾ ਅੰਜਨ ਪਾਇਆ ਨਾ, ਗਿਆਨ ਦਾ ਸੁਰਮਾ ਪਾਇਆ, ਫਿਰ ਦਿਖਣ ਲੱਗ ਜਾਂਦਾ। ਗਿਆਨ ਅੰਜਨ ਪਾਏ ਗੁਰ ਸ਼ਬਦੀ, ਕਹਿੰਦੇ ਗੁਰੂ ਦੇ ਸ਼ਬਦ ਦੇ ਨਾਲ, ਜਿਹੜਾ ਗੁਰੂ ਦਾ ਸ਼ਬਦ ਹੈ ਇਹ ਗਿਆਨ ਦਾ ਅੰਜਨ ਹੈ। ਸ਼ਬਦ ਅੰਜਨ ਹੈ, ਸ਼ਬਦ ਸੁਰਮਾ ਹੈ, ਇਸ ਸ਼ਬਦ ਦੇ ਨਾਲ ਦਿਖਦਾ ਹੈ। ਗਿਆਨ ਅੰਜਨ ਪਾਏ ਗੁਰ ਸ਼ਬਦੀ ਨਦਰੀ ਨਦਰ ਮਲੈਂਦਾ। ਨਦਰੀ ਨਦਰ, ਨਦਰ ਦੇ ਨਾਲ ਜਿਵੇਂ ਕਹਿੰਦੇ ਅੱਖ ਦੇ ਨਾਲ ਅੱਖ ਮਿਲ ਜਾਂਦੀ ਹੈ, ਨਦਰ ਨਾਲ ਨਦਰ ਮਿਲ ਜਾਂਦੀ ਹੈ, ਫਿਰ ਰੱਬ ਦੇ ਨਾਲ ਨਦਰ ਮਿਲ ਜਾਂਦੀ ਹੈ, ਰੱਬ ਦੇ ਨਾਲ ਅੱਖ ਨਾਲ ਅੱਖ ਮਿਲ ਜਾਂਦੀ ਹੈ। ਬਹੁਤ ਗੁੱਝੀਆਂ ਗੱਲਾਂ। ਜਦੋਂ ਅੱਖ ਨਾਲ ਅੱਖ ਮਿਲ ਜਾਂਦੀ ਹੈ ਫਿਰ ਕੀ ਹੁੰਦਾ ਹੈ? ਫਿਰ ਉੱਥੇ ਪਿਆਰ ਪ੍ਰਗਟ ਹੋ ਜਾਂਦਾ ਹੈ। ਰੱਬ ਦੇ ਨਾਲ ਪਿਆਰ ਪ੍ਰਗਟ ਹੋ ਗਿਆ। ਕਦੋਂ ਹੋਇਆ? ਰੱਬ ਨੇ ਸ਼ਬਦ ਨੂੰ ਸੁਣਿਆ, ਫਿਰ ਉਧਰ ਦੇਖਿਆ, ਫਿਰ ਦੋਨਾਂ ਦੀ ਨਿਗਾਹ, ਜਿਹਨੂੰ ਜੋਤ ਕਹਿੰਦੇ ਆ, ਜੋਤ ਨਾਲ ਜੋਤ ਰਲ ਗਈ। ਨਿਗਾਹ ਹੀ ਤਾਂ ਜੋਤ ਹੈ।
ਫਿਰ ਨਿਗਾਹ ਦੇ ਨਾਲ ਨਿਗਾਹ ਰਲੀ, ਜੋਤ ਨਾਲ ਜੋਤ ਰਲ ਗਈ, ਵਿੱਚੇ ਸਮਾ ਗਿਆ। ਗਿਆਨ ਅੰਜਨ ਪਾਏ ਗੁਰ ਸਬਦੀ ਨਦਰੀ ਨਦਰ ਮਲੈਂਦਾ। ਵੱਡੇ ਭਾਗ ਇਹ ਸਰੀਰ ਪਾਇਆ। ਕਹਿੰਦੇ ਬਹੁਤ ਵੱਡੇ ਭਾਗਾਂ ਦੇ ਨਾਲ ਇਹ ਸਰੀਰ ਦੇ ਵਿੱਚ ਰੱਬ ਨੂੰ ਪਾ ਲਿਆ। ਵੱਡੇ ਭਾਗ ਇਹ ਸਰੀਰ ਪਾਇਆ, ਮਾਨਸ ਜਨਮ, ਕਹਿੰਦੇ ਮਨੁੱਖੇ ਜਨਮ ਮਿਲਿਆ ਜਦੋਂ। ਇਹ ਮਨੁੱਖੇ ਜਨਮ ਵਿੱਚ ਰੱਬ ਮਿਲਦਾ। ਹੋਰ 84 ਲੱਖ ਜੋਨ ਹੈ, ਉਹਦੇ ਵਿੱਚ ਨਹੀਂ ਮਿਲਦਾ। ਮਾਨਸ ਜਨਮ ਸ਼ਬਦ ਚਿੱਤ ਲਾਇਆ। ਇਹ ਮਨੁੱਖੇ ਜਨਮ ਵਿੱਚ ਸ਼ਬਦ ਦੇ ਨਾਲ ਚਿੱਤ ਲੱਗਦਾ। ਹੋਰ ਕੋਈ ਪਸ਼ੂ ਪੰਖੀ ਇਹ ਸ਼ਬਦ ਦਾ ਜਾਪ ਨਹੀਂ ਕਰ ਸਕਦਾ। ਇਹ ਬਾਣੀ ਨੂੰ ਕੌਣ ਪੜ੍ਹ ਸਕਦਾ? ਮਨੁੱਖ ਹੀ ਪੜ੍ਹ ਸਕਦਾ। ਹੁਣ ਪਸ਼ੂ ਥੋੜ੍ਹਾ ਬਾਣੀ ਪੜ੍ਹਦੇ ਆ, ਲੇਕਿਨ ਇਹ ਜਾਮਾ ਮਿਲਿਆ ਸਰੀਰ ਦਾ ਬਾਣੀ ਪੜ੍ਹਨ ਵਾਸਤੇ, ਸ਼ਬਦ ਦਾ ਜਾਪ ਕਰਨ ਵਾਸਤੇ। ਅਸੀਂ ਇਸ ਜਾਮੇ ਨੂੰ ਪਸ਼ੂਆਂ ਵਾਲੇ ਕੰਮ ਤੇ ਲਾ ਦਿੱਤਾ। ਪਸ਼ੂ ਕੀ ਕਰਦਾ ਹੈ? ਪੇਟ ਭਰਦਾ ਹੈ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੇ ਦਿਨ ਰਾਤ। ਕਹਿੰਦੇ ਦਿਨ ਰਾਤ ਵਿਚਾਰਾਂ ਕਰਦਾ। ਮਨੁੱਖਾ ਜਨਮ ਮਿਲਿਆ ਸੀ, ਕੰਮ ਪਸ਼ੂਆਂ ਵਾਲੇ ਕਰਨ ਲੱਗ ਗਏ। ਬਿਨ ਸਬਦੇ ਸਭ ਅੰਧ ਅੰਧੇਰਾ। ਕਹਿੰਦੇ ਸ਼ਬਦ ਤੋਂ ਬਿਨਾਂ ਅੰਨ੍ਹਾ ਹੈ ਇਹ ਮਨੁੱਖ, ਸ਼ਬਦ ਤੋਂ ਬਿਨਾਂ ਅੰਨ੍ਹਾ ਹੈ। ਗੱਲ ਤਾਂ ਸ਼ਬਦ ਤੇ ਨਿਬੇੜੀ ਹੈ ਸ੍ਰੀ ਗੁਰੂ ਨਾਨਕ ਦੇਵ ਜੀ। ਬਿਨ ਸ਼ਬਦੇ ਸਭ ਅੰਧ ਅੰਧੇਰਾ, ਗੁਰਮੁਖ ਕਿਸੇ ਬੁਝਾਇੰਦਾ। ਕਹਿੰਦੇ ਕਿਸੇ ਗੁਰਮੁਖ ਨੂੰ ਬੁਝਾ ਦਿੰਦਾ ਹੈ, ਕਿਸੇ ਨੂੰ, ਗੁਰਮੁਖ ਨੂੰ। ਗੁਰਮੁਖ ਬਣਨਾ ਸਿਰੇ ਦੀ ਮੰਜ਼ਿਲ ਹੈ, ਲੇਕਿਨ ਗੁਰਮੁਖ ਬਣਨਾ ਔਖਾ ਬੜਾ ਹੈ। ਇੱਕ ਇੱਕ ਗੱਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਮੰਨਣਾ, ਇਹ ਨਹੀਂ ਕਿ ਮੋਟੇ ਮੋਟੇ ਰੋਲ ਕੇ ਚੱਕ ਲਏ ਉੱਪਰੋਂ। ਏਕ ਓੰਕਾਰ ਤੋਂ ਲੈ ਕੇ 18 10 20 ਤੱਕ ਸਾਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਮੰਨਣਾ।
ਫਿਰ ਉਹ ਗੁਰਮੁਖ ਬਣ ਜਾਂਦਾ, ਫਿਰ ਉਹਨੂੰ ਬੁਝਾ ਦਿੰਦਾ, ਨਹੀਂ ਅੰਨ੍ਹਾ ਹੈ। ਬਿਨ ਸਬਦੇ ਸਭ ਅੰਧ ਅੰਧੇਰਾ, ਗੁਰਮੁਖ ਕਿਸੇ ਬੁਝੈਂਦਾ। ਇਕ ਕਿਤ ਆਏ ਜਨਮ ਗਵਾਏ। ਕਹਿੰਦੇ ਇੱਕ ਇੱਥੇ ਆ ਕੇ ਜਨਮ ਨੂੰ ਗਵਾ ਲੈਂਦੇ ਹਨ। ਮਨਮੁਖ ਲਾਗੇ ਦੂਜੇ ਭਾਏ। ਕਹਿੰਦੇ ਮਨਮੁਖ ਦੂਜਿਆਂ ਨੂੰ ਭਾਉ ਕਰਦੇ ਹਨ, ਬਾਣੀ ਨੂੰ ਨਹੀਂ ਪਿਆਰ ਕਰਦੇ, ਹੋਰ ਨੂੰ ਪਿਆਰ ਕਰਦੇ। ਇਹ ਬੇਲਾ ਫਿਰ ਹਾਥ ਨਾ ਆਵੈ। ਕਹਿੰਦੇ ਇਹ ਵਕਤ ਫਿਰ ਹੱਥ ਨਹੀਂ ਆਉਣਾ। ਇਹ ਬੇਲਾ ਫਿਰ ਹਾਥ ਨਾ ਆਵੈ। ਪੱਗ ਖਿਸੀਏ ਪਛਤੈਂਦਾ। ਜਦੋਂ ਪੱਗ ਫਿਰ ਖਿਸਕਣ ਲੱਗ ਜਾਂਦੀ ਹੈ ਨਾ, ਬੰਨ੍ਹੀਓ ਨਹੀਂ ਜਾਂਦੀ, ਵਿੰਗੇ ਟੇਢੇ ਹੱਥ ਹੋ ਜਾਂਦੇ ਆ, ਵਿੰਗਾ ਟੇਢਾ ਸਰੀਰ ਹੋ ਜਾਂਦਾ ਹੈ। ਜਦੋਂ ਪੱਗ ਖਿਸਕਦੀ ਹੈ ਫਿਰ ਪਛਤਾਉਂਦਾ। ਪੱਗ ਖਿਸੀਏ ਪਛਤਾਇੰਦਾ। ਗੁਰ ਕੇ ਸ਼ਬਦ, ਅਸੀਂ ਬਹੁਤ ਸ਼ਬਦ ਸੌਖੇ ਢੰਗ ਦੇ ਨਾਲ ਸਮਝਾਉਂਦੇ ਆ ਗੁਰੂ। ਗੁਰ ਕੇ ਸ਼ਬਦ ਪਵਿੱਤਰ ਸਰੀਰਾ। ਕਹਿੰਦੇ ਗੁਰ ਦੇ ਸ਼ਬਦ ਨਾਲ ਇਹ ਸਰੀਰ ਪਵਿੱਤਰ ਹੋ ਜਾਂਦਾ ਹੈ। ਅਸੀਂ ਇਸ ਨੂੰ ਪਵਿੱਤਰ ਨਲ੍ਹਾ ਕੇ ਕਰਦੇ ਹਾਂ। ਜਲ ਕੇ ਮੰਜਨ ਜੇ ਗਤ ਹੋਵੈ, ਨਿਤ ਨਿਤ ਮੈਂਡਕ ਨਹਾਵੇ, ਜੈਸੇ ਮੈਂਡਕ ਤੈਸੇ ਉਹ ਨਰ, ਫਿਰ ਫਿਰ ਜੂਨੀ ਆਵੈ। ਡੱਡੂ ਕਹਿੰਦੇ ਰੋਜ਼ ਨਹਾਉਂਦਾ। ਇਹ ਸਰੀਰ ਨੇ ਪਵਿੱਤਰ ਸ਼ਬਦ ਦੇ ਨਾਲ ਹੋਣਾ। ਇੰਨਾ ਕੁ ਖੇਲ ਹੈ ਸੰਸਾਰ ਦੇ ਵਿੱਚ। ਅਸੀਂ ਸ਼ਬਦ ਵਾਲੀ ਗੱਲ ਲੁਕੋ ਲਈ, ਦੂਸਰੀਆਂ ਗੱਲਾਂ ਲੋਕਾਂ ਨੂੰ ਵੰਡਣ ਲੱਗ ਗਏ, ਦੂਸਰਾ ਸਮਾਨ ਵੰਡਣ ਲੱਗ ਗਏ, ਲੋਕ ਵਿਚਾਰੇ ਛਕਣ ਲੱਗ ਗਏ। ਸ੍ਰੀ ਗੁਰੂ ਨਾਨਕ ਦੇਵ ਜੀ ਬਚਨ ਕਰਦੇ ਆ ਸੰਸਾਰ ਨੂੰ, ਗੁਰ ਕੇ ਸ਼ਬਦ ਪਵਿੱਤਰ ਸਰੀਰਾ। ਕੋਈ ਬਿਲਕੁਲ ਵੀ ਗੁੰਜਾਇਸ਼ ਹੀ ਨਹੀਂ ਛੱਡੀ ਕਿ ਸਰੀਰ ਸ਼ਬਦ ਦੇ ਨਾਲ ਪਵਿੱਤਰ ਹੁੰਦਾ ਹੈ। ਗੁਰ ਕੇ ਸ਼ਬਦ ਪਵਿੱਤਰ ਸਰੀਰਾ, ਤਿਸ ਵਿੱਚ ਬਸੇ ਸੱਚ ਗੁਣੀ ਗਹੀਰਾ। ਪਹਿਲਾਂ ਇਹ ਸਰੀਰ ਪਵਿੱਤਰ ਹੁੰਦਾ ਹੈ, ਫਿਰ ਇਹਦੇ ਵਿੱਚ ਰੱਬ ਵਸਦਾ ਹੈ। ਪਹਿਲਾਂ ਤਾਂ ਪਵਿੱਤਰ ਕਰਨਾ ਇਹਨੂੰ, ਪਵਿੱਤਰ ਸਾਫ਼ ਕਰਨਾ ਹੈ। ਜੇਕਰ ਕੋਈ ਚੀਜ਼ ਜਿੱਥੇ ਪ੍ਰਕਾਸ਼ ਕਰਦੇ ਆ ਗੁਰੂ ਗ੍ਰੰਥ ਸਾਹਿਬ ਦਾ, ਬੜਾ ਝਾੜੂ ਪੋਚੇ ਫੇਰਦੇ ਆ, ਬੜੀ ਸੁੱਚੀ ਕਰਦੇ ਆ ਜਗ੍ਹਾ, ਫਿਰ ਉੱਥੇ ਪ੍ਰਕਾਸ਼ ਕਰਦੇ ਆ। ਇਹ ਲੇਕਿਨ ਜਿਹੜੀ ਮਨ ਦੇ ਵਿੱਚ ਢੇਰ ਲੱਗੇ ਪਏ ਆ ਗੰਦਗੀ ਦੇ, ਇਹ ਭਾਈ ਸ਼ਬਦ ਦੇ ਨਾਲ ਸਾਫ਼ ਹੁੰਦੀ ਹੈ। ਇਹ ਫਿਰ ਸਾਫ਼ ਹੋ ਜਾਂਦੀ ਹੈ ਕਾਇਆ, ਫਿਰ ਇੱਥੇ ਰੱਬ ਦਾ ਵਾਸਾ ਹੋ ਜਾਂਦਾ। ਤਿਸ ਵਿੱਚ ਬਸੇ ਸੱਚ ਗੁਣੀ ਗਹੀਰਾ, ਸੱਚੋ ਸੱਚ ਵੇਖੇ ਸਭ ਥਾਈ। ਕਹਿੰਦੇ ਪਏ ਹਰ ਜਗ੍ਹਾ ਸੱਚ ਦੇ, ਰੱਬ ਦੇ ਦਰਸ਼ਨ ਹੁੰਦੇ ਆ। ਸੱਚ ਸੁਣ ਮਨ ਵਸੈਂਦਾ, ਕਹਿੰਦੇ ਸੱਚ ਨੂੰ ਸੁਣ ਕੇ ਮਨ ਵਸੈਂਦਾ, ਫਿਰ ਮਨ ਦੇ 'ਚ ਵਸ ਜਾਂਦਾ। ਰੱਬ ਕਿੱਥੇ ਵਸਦਾ? ਜਿੱਥੇ ਸੱਚ ਦਾ ਵਾਸਾ ਹੈ। ਜਿਹੜੀ ਦੇਹ ਦੇ ਵਿੱਚ ਸੱਚ ਵਸਣ ਲੱਗ ਗਿਆ, ਉੱਥੇ ਰੱਬ ਵਸਦਾ। ਜਿੱਥੇ ਝੂਠ ਹੈ, ਉੱਥੇ ਪਾਪ ਹੈ। ਜਿੱਥੇ ਸੱਚ ਹੈ, ਉੱਥੇ ਆਪ ਹੈ। ਹਉਮੈ ਗਣਤ ਗੁਰ ਸ਼ਬਦ ਨਿਵਾਰੇ। ਕਹਿੰਦੇ ਹਉਮੈ ਆ ਜਿਹੜੀ ਗਣਤ, ਗਣਤ ਕਹਿੰਦੇ ਆ ਗਿਣਤੀਆਂ ਨੂੰ। ਗਿਣਤੀ ਕਰਨੀ ਵੀ 5 ਦਿਨ, ਸਵਾ ਮਹੀਨਾ ਕੀ ਕਰਨਾ ਹੈ? 5 ਫੁੱਲ ਚੜਾਉਣੇ ਆ, ਸਵਾ ਮਹੀਨਾ ਇਸ਼ਨਾਨ ਕਰਾਉਣੇ ਆ। ਇਹ ਗਿਣਤੀਆਂ ਮਿਣਤੀਆਂ ਜਿਹੜੀਆਂ ਵੀ 40 ਦਿਨ ਪਾਠ ਕਰਨਾ ਹੈ, ਇਹ ਗਿਣਤੀਆਂ ਮਿਣਤੀਆਂ ਹੈ। ਜਦੋਂ ਤੱਕ ਇਹਨਾਂ ਗਿਣਤੀਆਂ ਮਿਣਤੀਆਂ 'ਚ ਪਿਆ, ਉਨੀ ਦੇਰ ਤੱਕ ਸ਼ਬਦ ਵਸਦਾ ਨਹੀਂ, ਨਾ ਹਉਮੈ ਖਤਮ ਹੁੰਦੀ। ਹਉਮੈ ਗਣਤ ਗੁਰ ਸ਼ਬਦ ਨਿਵਾਰੇ। ਕਹਿੰਦਾ ਗੁਰੂ ਦਾ ਸ਼ਬਦ ਇਹਨਾਂ ਨੂੰ ਖਤਮ ਕਰ ਦਿੰਦਾ ਹੈ, ਹਉਮੈ ਨੂੰ ਤੇ ਗਿਣਤੀਆਂ ਮਿਣਤੀਆਂ ਨੂੰ। ਹਰ ਜਿਉ ਹਿਰਦੇ ਰੱਖੋ ਉਰ ਧਾਰੇ। ਕਹਿੰਦਾ ਹਰ ਨੂੰ ਹਿਰਦੇ ਨੂੰ ਆਪਣੇ ਮਨ ਦੇ ਚ ਟਿਕਾ ਕੇ ਰੱਖੋ। ਗੁਰ ਕੇ ਸ਼ਬਦ ਸਦਾ ਸਲਾਹੇ, ਮਿਲ ਸਾਚੇ ਸੁਖ ਪੈਂਦਾ। ਕਹਿੰਦੇ ਗੁਰੂ ਦੇ ਸ਼ਬਦ ਨੂੰ ਸਦਾ ਹੀ ਸੰਭਾਲ ਕੇ ਰੱਖ। ਸੋ ਚੇਤੇ ਜਿਸ ਆਪ ਚਿਤਾਏ, ਗੁਰ ਕੇ ਸ਼ਬਦ ਵਸੇ ਮਨ ਆਏ। ਕਹਿੰਦੇ ਉਹ ਚੇਤੇ ਕਰਦਾ ਜਿਹਨੂੰ ਆਪ ਚੇਤੇ ਕਰਾਉਂਦਾ। ਗੁਰ ਕੇ ਸ਼ਬਦ ਵਸੇ ਮਨ ਆਏ। ਕਹਿੰਦੇ ਗੁਰੂ ਦੇ ਸ਼ਬਦ ਨਾਲ ਮਨ ਦੇ ਚ ਆ ਕੇ ਵਸ ਜਾਂਦਾ। ਜਿਹਨੂੰ ਆਪਾਂ ਲੱਭਦੇ ਫਿਰਦੇ ਹਾਂ, ਉਹ ਮਨ ਵਿੱਚ ਵਸ ਜਾਂਦਾ ਸ਼ਬਦ ਦੇ ਨਾਲ, ਫਿਰ ਲੱਭਣਾ ਨਹੀਂ ਪੈਂਦਾ, ਭੱਜ ਦੌੜ ਖਤਮ ਹੋ ਜਾਂਦੀ। ਗੁਰ ਕੇ ਸ਼ਬਦ ਬਸੇ ਮਨ ਆਏ, ਆਪੇ ਵੇਖੇ ਆਪੇ ਬੁੱਝੇ।
ਆਪੇ ਆਪ ਸਮਾਇੰਦਾ, ਆਪੇ ਦੇਖਦਾ, ਫਿਰ ਆਪਣੇ ਵਿੱਚੇ ਸਮਾ ਜਾਂਦਾ। ਜਿਨ ਮਨ ਵਿੱਚ ਬੱਥ ਪਾਈ ਸੋਈ ਜਾਣੇ। ਕਿ ਜਿਹਨੇ ਮਨ ਦੇ 'ਚ ਬੱਥ ਪਾਈ ਹੈ, ਇਹ ਚੀਜ਼ ਪਾਈ ਹੈ, ਜਿਹੜੀ ਬੱਥ ਨੂੰ ਇਹ ਪ੍ਰਾਣੀ ਲੈਣ ਵਾਸਤੇ ਆਇਆ। ਕਿਹੜੀ ਬੱਥ ਲੈਣ ਵਾਸਤੇ ਆਇਆ? ਇਹ ਪ੍ਰਾਣੀ ਸ਼ਬਦ ਲੈਣ ਵਾਸਤੇ ਆਇਆ ਇਸ ਸੰਸਾਰ ਦੇ ਵਿੱਚ। ਇਹ ਮਨੁੱਖਾ ਜਨਮ ਤਾਂ ਮਿਲਿਆ ਆ ਬੱਥ ਲੈਣੇ ਵਾਸਤੇ, ਸ਼ਬਦ ਲੈਣੇ ਵਾਸਤੇ, ਰੱਬ ਲੈਣੇ ਵਾਸਤੇ। ਗੁਰ ਕੇ ਸ਼ਬਦ ਆਪ ਪਛਾਣੇ। ਕਹਿੰਦੇ ਗੁਰੂ ਦੇ ਸ਼ਬਦ ਨਾਲ ਆਪੇ ਫਿਰ ਪਛਾਣ ਜਾਂਦਾ। ਆਪ ਪਛਾਣੇ ਸੋਈ ਜਨ ਨਿਰਮਲ, ਉਹ ਜਨ ਫਿਰ ਨਿਰਮਲ ਹੋ ਜਾਂਦਾ। ਸੋਈ ਜਨ ਨਿਰਮਲ ਨਿਰਮਲ ਬਾਣੀ ਸ਼ਬਦ ਸੁਣਾਉਂਦਾ। ਫਿਰ ਨਿਰਮਲ ਬਾਣੀ ਹੈ ਜਿਹੜਾ ਸ਼ਬਦ ਹੈ, ਇਹਨੂੰ ਸੁਣਾਉਂਦਾ। ਇਹ ਕਾਇਆ ਪਵਿੱਤ ਹੈ ਸਰੀਰ। ਕਹਿੰਦਾ ਇਹ ਕਾਇਆ ਫਿਰ ਪਵਿੱਤਰ ਹੋ ਗਿਆ ਸਰੀਰ ਇਹ। ਗੁਰ ਸਬਦੀ ਚੇਤੇ ਗੁਣੀ ਗਹੀਰ। ਕਹਿੰਦੇ ਗੁਰੂ ਦਾ ਸ਼ਬਦ ਲੈ ਕੇ ਇਹਨੂੰ ਚੇਤੇ ਕਰ। ਦੂਜੇ ਭਾਏ ਭਰਮ ਭੁਲਾਇਆ। ਕਹਿੰਦੇ ਦੂਜਿਆਂ ਨੂੰ ਭਉ ਕਰਕੇ ਭਰਮ ਦੇ ਚ ਭੁੱਲਦਾ। ਹਰ ਨਾ ਚੇਤੇ ਸਦਾ ਦੁੱਖ ਪਾਏ। ਕਹਿੰਦੇ ਹਰ ਨੂੰ ਚੇਤੇ ਨਹੀਂ ਕਰਦਾ, ਸਦਾ ਦੁੱਖ ਪਾਉਂਦਾ। ਹਰ ਚੇਤੇ ਬਿਨ ਹਰ ਚੇਤੇ ਦੁੱਖ ਪੈਂਦਾ। ਜੇ ਸਤਿਗੁਰ ਸੇਵੇ, ਕਹਿੰਦਾ ਜੇ ਸਤਿਗੁਰ ਦੀ ਸੇਵਾ ਕਰੇ, ਸੋ ਪਰਵਾਨ। ਕਹਿੰਦਾ ਰੱਬ ਉਹਨੂੰ ਪ੍ਰਵਾਨ ਕਰ ਲੈਂਦਾ ਜਿਹੜਾ ਸਤਿਗੁਰ ਦੀ ਸੇਵਾ ਕਰਦਾ, ਜਿਹੜਾ ਸੱਚੇ ਸ਼ਬਦ ਦੀ ਸੇਵਾ ਕਰਦਾ, ਰੱਬ ਉਹਨੂੰ ਪ੍ਰਵਾਨ ਕਰਦਾ। ਲੇਕਿਨ ਦੁਨੀਆ ਕਮਲੀ ਹੋ ਗਈ ਹੋਰ ਸੇਵਾ ਕਰ ਕਰਕੇ। ਕੋਈ ਪੱਥਰ ਨੂੰ ਨਲਾਈ ਜਾਂਦਾ, ਕੋਈ ਮੜੀਆਂ ਨੂੰ ਪੂਜੀ ਜਾਂਦਾ, ਕੋਈ ਮਸਾਣਾ ਨੂੰ ਪੂਜਦਾ। ਜੇ ਸਤਿਗੁਰ ਸੇਵੇ, ਕਹਿੰਦਾ ਜੇ ਸਤਿਗੁਰ ਦੀ ਸੇਵਾ ਕਰ, ਸੋ ਪਰਵਾਨ। ਕਹਿੰਦੇ ਰੱਬ ਉਹਨੂੰ ਪ੍ਰਵਾਨ ਕਰ ਲੈਂਦਾ। ਕਾਇਆ ਹੰਸ ਨਿਰਮਲ ਦਰ ਸੱਚੇ ਜਾਣ। ਫਿਰ ਕਾਇਆ ਤੇ ਹੰਸ ਨਿਰਮਲ ਸੱਚੇ ਜਾਣ। ਕਹਿੰਦੇ ਫਿਰ ਸੱਚ ਹੋ ਜਾਂਦਾ ਸਾਰਾ ਕੁਛ। ਕਾਇਆ ਵੀ ਨਿਰਮਲ, ਹੰਸ ਵੀ ਨਿਰਮਲ। ਹਰ ਸੇਵੇ ਹਰ ਮੰਨੇ। ਕਹਿੰਦੇ ਹਰ ਨੂੰ ਸੇਵਾ, ਹਰ ਦੀ ਸੇਵਾ ਕਿਸ ਤਰ੍ਹਾਂ ਹੁੰਦੀ ਹੈ? ਹਰ ਸੇਵੇ ਹਰ ਮਨ ਵਸਾਏ। ਕਹਿੰਦੇ ਹਰ ਦੀ ਸੇਵਾ ਹਰ ਨੂੰ ਮਨ ਦੇ ਚ ਵਸਾ ਲਵੇ। ਸੋਹੇ ਹਰ ਗੁਣ ਗਾਇੰਦਾ। ਕਹਿੰਦੇ ਫਿਰ ਸੋਭਾ ਪਾਉਂਦਾ ਜਦੋਂ ਹਰ ਦੇ ਗੁਣਾਂ ਨੂੰ ਗਾਉਂਦਾ। ਬਿਨ ਭਾਗਾ ਗੁਰੂ ਸੇਵਿਆ ਨਾ ਜਾਏ। ਕਹਿੰਦੇ ਭਾਈ ਬਿਨਾਂ ਭਾਗੋਂ ਤੋਂ ਗੁਰੂ ਦੀ ਸੇਵਾ ਨਹੀਂ ਕੀਤੀ ਜਾ ਸਕਦੀ। ਮਨਮੁਖ ਭੂਲੇ ਮੂਏ ਬਿਲਲਾਏ। ਕਹਿੰਦੇ ਮਨਮੁਖ ਭੁੱਲੇ ਮਰ ਜਾਂਦੇ ਹਨ, ਬਿਲ ਬਿਲਲਾਉਂਦੇ ਹਨ।
ਜਿਨ ਕੋ ਨਦਰ ਹੋਵੇ ਗੁਰ ਕੇਰੀ, ਕਹਿੰਦੇ ਜਿਨ੍ਹਾਂ ਪਰ ਨਜ਼ਰ ਹੋ ਜਾਂਦੀ ਹੈ ਗੁਰੂ ਦੀ, ਹਰ ਜਿਉ ਆਪ ਮਿਲੈਂਦਾ, ਕਹਿੰਦੇ ਹਰ ਉਹਨਾਂ ਨੂੰ ਫਿਰ ਆਪ ਮਿਲਾ ਲੈਂਦਾ। ਕਾਇਆ ਕੋਟ ਪੱਕੇ ਹਟਨਾਲੇ, ਫਿਰ ਕਾਇਆ ਜਿਹੜੀ ਕੋਟ ਹੈ ਪੱਕੇ ਹਟਨਾਲੇ ਆ। ਗੁਰਮੁਖ ਲੇਵੇ ਵਸਤ ਸੰਭਾਲੇ, ਕਹਿੰਦੇ ਗੁਰਮੁਖ ਲੈ ਲੈਂਦਾ ਇਸ ਵਸਤ ਨੂੰ, ਫਿਰ ਸੰਭਾਲ ਲੈਂਦਾ। ਹਰ ਕਾ ਨਾਮ ਧਿਆਏ ਦਿਨ ਰਾਤੀ, ਕਹਿੰਦੇ ਹਰ ਦੇ ਧਿਆਨ ਨੂੰ ਦਿਨ ਰਾਤੀ ਫਿਰ ਜਦੋਂ ਧਿਆਉਂਦਾ, ਉੱਤਮ ਪਦ ਵੀ ਪਾਇੰਦਾ, ਕਹਿੰਦੇ ਫਿਰ ਉੱਤਮ ਪਦ ਵੀ ਪਾ ਲੈਂਦਾ ਹੈ। ਆਪੇ ਸੱਚਾ ਹੈ ਸੁਖ ਦਾਤਾ, ਪੂਰੇ ਗੁਰ ਕੇ ਸ਼ਬਦ ਪਛਾਤਾ। ਕਹਿੰਦੇ ਪੂਰੇ ਗੁਰੂ ਦੇ ਨਾਲ, ਪੂਰੇ ਗੁਰ ਦੇ ਨਾਲ, ਪੂਰੇ ਗੁਰ ਕੇ ਸ਼ਬਦ ਪਛਾਤਾ। ਕਹਿੰਦੇ ਫਿਰ ਸ਼ਬਦ ਨੂੰ ਪਛਾਣ ਲੈਂਦਾ, ਫਿਰ ਬਾਣੀ ਨੂੰ ਪਛਾਣ ਲੈਂਦਾ। ਬਾਣੀ ਕਦੋਂ ਪਛਾਣ ਆਉਂਦੀ ਹੈ? ਜਦੋਂ ਗੁਰ ਹੈ ਕੋਲ, ਜਦੋਂ ਸ਼ਬਦ ਹੈ। ਨਾਨਕ ਨਾਮ ਸਲਾਹੇ ਸੱਚਾ ਪੂਰੇ ਭਾਗ ਪੈਂਦਾ। ਕਹਿੰਦੇ ਸੱਚ ਆਖਰ ਜਾ ਕੇ ਬਚਨ ਕਰਦੇ ਆ, ਕਹਿੰਦੇ ਨਾਨਕ ਨਾਮ ਦੀ ਸਿਫਤ ਕਰ, ਪੂਰੇ ਭਾਗਾਂ ਦੇ ਨਾਲ ਫਿਰ ਤੈਨੂੰ ਪ੍ਰਾਪਤੀ ਹੋ ਜਾਏਗੀ ਅਕਾਲ ਪੁਰਖ ਦੀ, ਤੇਰਾ ਮੇਲ ਹੋ ਜਾਏਗਾ ਵਾਹਿਗੁਰੂ ਦੇ ਨਾਲ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸ਼ਬਦ ਦੇ ਨਾਲੇ ਇਸ ਸਰੀਰ ਨੂੰ ਪਵਿੱਤਰ ਕਰਦੇ ਹਨ, ਸੋਨਾ ਬਣਾ ਦਿੰਦੇ ਹਨ। ਫਿਰ ਇਸ ਸੋਨੇ ਨੂੰ ਉਹ ਜਿਹੜਾ ਵਪਾਰੀ ਹੈ, ਅਕਾਲ ਪੁਰਖ ਹੈ ਰੱਬ, ਉਹ ਇਹਨੂੰ ਫਿਰ ਲੈ ਲੈਂਦਾ, ਫਿਰ ਆਪਣੇ ਮਹਿਲਾਂ 'ਚ ਰੱਖਦਾ ਸੋਨੇ ਨੂੰ। ਸੋ ਸਾਧ ਸੰਗਤ ਜੀ, ਆਓ ਆਪਾਂ ਵੀ ਬਾਬੇ ਨਾਨਕ ਦੇ ਦਰਬਾਰ 'ਤੇ ਆਈਏ, ਆਪਾਂ ਵੀ ਇਸ ਸ਼ਬਦ ਦੀ ਪ੍ਰਾਪਤੀ ਕਰੀਏ, ਜਿਹਦੇ ਨਾਲ ਸਾਡੀ ਦੇਹ ਵੀ ਇਹ ਸੋਨਾ ਬਣ ਜਾਵੇ। ਨਹੀਂ ਤਾਂ ਇਹ ਮਿੱਟੀ ਹੈ, ਇਹ ਮਿੱਟੀ ਨੇ ਮਿੱਟੀ 'ਚ ਰਲ ਜਾਣਾ, ਫਿਰ 84 ਲੱਖ ਜੂਨ ਦੇ 'ਚ ਭਟਕਣਾ। ਸੋ ਸਾਧ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।